ਕਿਸੇ ਵੀ ਭਾਸ਼ਾ ਦੇ ਵਿੱਚ ਦੋ ਤਰ੍ਹਾਂ ਦਾ ਸਾਹਿਤ ਮੰਨਿਆ ਜਾਂਦਾ, ਇੱਕ ਗਲਪ ਸਾਹਿਤ, ਇੱਕ ਗਿਆਨ ਸਾਹਿਤ। ਗਲਪ ਦੇ ਵਿੱਚ ਤੁਹਾਨੂੰ ਪਤਾ ਹੈ, ਨਾਵਲ, ਕਹਾਣੀ, ਕਵਿਤਾ, ਇਸ ਤਰ੍ਹਾਂ ਦਾ ਆ ਜਾਂਦਾ ਹੈ। ਉਹਦੀ ਇੱਕ ਆਪਣੀ ਮਹੱਤਤਾ ਹੁੰਦੀ ਆ ਬੰਦੇ ਦੇ ਵਿੱਚ ਚੰਗੀਆਂ ਕਦਰਾਂ ਕੀਮਤਾਂ ਪੈਦਾ ਕਰਨ ਦੀਆਂ, ਉਹਦੀਆਂ ਭਾਵਨਾਵਾਂ ਨੂੰ ਵਿਅਕਤ ਕਰਨ ਦੀ। ਪਰ ਜਿਹੜਾ ਵੱਧ ਕੰਮ ਆਉਣ ਵਾਲੀ ਚੀਜ਼ ਆ, ਅਸੀਂ ਉਹ ਸਮਝਦੇ ਕਿ ਗਿਆਨ ਸਾਹਿਤ ਹੁੰਦਾ ਹੈ। ਤੇ ਅਸੀਂ ਅੱਜ ਕੱਲ੍ਹ ਪੰਜਾਬੀ ਦਾ ਇਹ ਰੌਲਾ ਬਹੁਤ ਪੈ ਰਿਹਾ ਕਿ ਪੰਜਾਬੀ ਭਾਸ਼ਾ ਦੇ ਲਈ ਆਹ ਕਰਨਾ ਚਾਹੀਦਾ, ਇਹ ਕਰਨਾ ਚਾਹੀਦਾ। ਕੋਈ ਪੈਂਤੀਆਂ ਜਿਹੜੀ ਹੈਗੀ ਆ, ਊੜਾ ਆੜਾ ਸ਼ਾਲਾਂ ਤੇ ਛਪਾ ਕੇ ਵੰਡੀ ਜਾਂਦਾ ਹੈ, ਕੋਈ ਫੱਟੀਆਂ ਲਿਖ ਕੇ ਵੰਡੀ ਜਾਂਦਾ ਹੈ, ਤੇ ਕੋਈ ਕਹਿੰਦਾ ਵੀ ਆਹ ਜਿਹੜੇ ਸਾਈਨ ਬੋਰਡ ਆ, ਇਹਨਾਂ ਦੇ ਉੱਤੇ ਅੰਗਰੇਜ਼ੀ ਥੱਲੇ ਚਾਹੀਦੀ ਆ, ਪੰਜਾਬੀ ਉੱਤੇ ਚਾਹੀਦੀ ਆ। ਤੇ ਮੈਨੂੰ ਲੱਗਦਾ ਹੁੰਦਾ ਵੀ ਜਿੰਨਾ ਚਿਰ ਇਹਦੇ ਵਿੱਚ, ਪੰਜਾਬੀ ਦੇ ਵਿੱਚ ਗਿਆਨ ਨਹੀਂ ਅਸੀਂ ਪੈਦਾ ਕਰਦੇ, ਓਨਾ ਚਿਰ ਇਹਦੇ ਵਿਕਾਸ ਦੀਆਂ ਬਾਕੀ ਗੱਲਾਂ ਤਾਂ ਐਵੇਂ ਰਸਮੀ ਜਾਂ ਸਿੰਬੋਲਿਕ। ਗਿਆਨ ਦੇ ਵਿੱਚੋਂ ਵੀ ਜਿਹੜਾ ਵਿਗਿਆਨ ਆ, ਵਿਗਿਆਨ ਸਾਹਿਤ ਦੀ ਬਹੁਤ ਹੀ ਘਾਟ ਆ। ਸਾਥੋਂ ਜਿਹੜੀ ਪਹਿਲੀ ਪੀੜ੍ਹੀ ਸੀ, ਉਹਦੇ ਵਿੱਚ ਕੁਛ ਸੀਗੇ, ਜਿਵੇਂ ਵਿਦਵਾਨ ਸਿੰਘ ਸੋਨੀ, ਕੁਲਦੀਪ ਸਿੰਘ ਧੀਰ, ਡਾਕਟਰ ਹਰਚੰਦ ਸਰਹੰਦੀ, ਡਾਕਟਰ ਸਰਜੀਤ ਸਿੰਘ ਢਿੱਲੋਂ। ਉਹ ਪੀੜ੍ਹੀ ਹੁਣ ਜਾਂ ਤਾਂ ਬਹੁਤ ਜ਼ਿਆਦਾ ਬਜ਼ੁਰਗ ਹੋ ਗਈ ਜਾਂ ਉਹਨਾਂ ਵਿੱਚੋਂ ਕਈ ਇਸ ਦੁਨੀਆ ਤੋਂ ਚਲੇ ਗਏ। ਹਰੇਕ ਲਾਈਨ ਵਾਲਾ ਦੇਖਦਾ ਕਿ ਸਾਥੋਂ ਅਗਲੀ ਪੀੜ੍ਹੀ ਵਿੱਚ ਕੌਣ ਆ ਰਹੇ ਆ। ਤੇ ਥੋੜ੍ਹੀ ਜਿਹੀ ਇਸ ਪੱਖੋਂ ਚਲੋ ਮਾਯੂਸੀ ਹੁੰਦੀ ਹੈ ਕਿ ਗਿਣਤੀ ਵਧਣ ਦੀ ਬਜਾਏ, ਜਿਵੇਂ ਇਹ ਵਿਗਿਆਨ ਦਾ ਯੁੱਗ ਆ, ਜਿੰਨੀ ਲੋੜ ਆ, ਉਸ ਪੱਖੋਂ ਘਟੀ ਆ। ਕਿਉਂਕਿ ਮੈਂ ਇਸ ਬਾਰੇ ਸੋਚਿਆ ਕਿ ਹੋਰ ਕੌਣ ਲਿਖ ਰਿਹਾ, ਯੋਧਾ ਸਿੰਘ ਤਾਂ ਹੈਗੇ ਆ ਸਾਡੇ ਕੋਲੇ, ਇਹ ਤੋਂ ਬਿਨਾਂ ਇੱਕ ਹਰਜੀਤ ਸਿੰਘ ਆ, ਇਸਰੋ ਦੇ ਵਿੱਚ ਲੱਗੇ ਹੋਏ ਆ, ਉਹਨਾਂ ਦੇ ਪੰਜਾਬੀ ਟ੍ਰਿਬਿਊਨ 'ਚ ਆਰਟੀਕਲ ਆਉਂਦੇ ਆ, ਉਹ ਸਾਡੇ ਇੱਕ ਅਗਾਂਹਵਧੂ ਅਧਿਆਪਕ ਆ, ਉਹਨਾਂ ਦੇ ਬੇਟੇ ਆ। ਆਪਣੇ ਇੱਕ ਮਨਦੀਪ ਚਹਿਲ ਆ ਕੋਟਕਪੂਰੇ ਤੋਂ, ਉਹਨੇ ਪਿੱਛੇ ਜਿਹੇ ਦੋ ਤਿੰਨ ਕਿਤਾਬਾਂ ਜਿਹੜੀਆਂ, ਹਾਲਾਂਕਿ ਉਹਦੀ ਸਾਇੰਸ ਦੀ ਬੈਕਗਰਾਉਂਡ ਨਹੀਂ ਸੀ, ਪਰ ਉਹਨੇ ਚੰਗੀ ਰਿਸਰਚ ਕਰਕੇ ਲਿਖੀਆਂ। ਇਸ ਤਰ੍ਹਾਂ ਦੇ ਇੱਕ ਦੋ ਨਾਂ ਕੋਈ ਹੋਰ ਹੋਣਗੇ। ਯਾਨੀ ਇਹ ਬਹੁਤ ਵੱਡੀ ਘਾਟ ਆ। ਇਹ ਆ ਪੰਜਾਬੀ ਸਾਹਿਤ ਦੀ ਜੋ ਮਤਲਬ ਸਥਿਤੀ ਆ। ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਯੋਧਾ ਸਿੰਘ ਹੋਰਾਂ ਨੇ ਇਹ ਦੋ ਕਿਤਾਬਾਂ ਲਿਖੀਆਂ ਤੇ ਇਹਨਾਂ ਨੇ ਵਿਗਿਆਨ ਲੜੀ ਸ਼ੁਰੂ ਕੀਤੀ ਤੇ ਇੱਕ ਸੰਸਥਾ ਜਿਹੜੀ ਆ ਵਿਦਿਆਰਥੀ ਸੰਸਥਾ, ਇਹਨੇ ਇਹਦੀ ਹੋਰ ਮਦਦ ਇਸ ਦੇ ਵਿੱਚ ਉਤਸ਼ਾਹਤ ਕੀਤਾ, ਯੋਗਦਾਨ ਪਾਇਆ, ਵੀ ਇਹਦੀ ਬਹੁਤ ਹੀ ਮਤਲਬ ਇਹ ਵੱਡਾ ਯੋਗਦਾਨ ਹੈਗਾ।
ਇੱਕ ਜਿਹੜੀ ਵਿਸ਼ੇ ਤੇ ਇਹ ਦੋਵੇਂ ਕਿਤਾਬਾਂ ਹੈ, ਖਾਸ ਕਰਕੇ ਜਿਹੜੀ ਪਹਿਲੀ ਕਿਤਾਬ ਹੈਗੀ ਆ ਜੀਵ ਦੀ ਉਤਪਤੀ, ਤੇ ਇਹ ਹੈਗੀ ਹੈ ਜੀਵ ਵਿਕਾਸ ਨਾਲ ਸੰਬੰਧਿਤ, ਤੇ ਦੂਸਰੀ ਕਿਤਾਬ ਦਾ ਜਿਹੜਾ ਵਿਗਿਆਨ ਅਤੇ ਵਿਗਿਆਨਕ ਨਜ਼ਰੀਆ, ਉਹ ਵੀ ਬਹੁਤੀ ਜਿਹੜੀ ਆ ਉਹਦੇ ਵਿੱਚ ਅੱਧਾ ਹਿੱਸਾ ਇਸ ਵਿਸ਼ੇ ਨਾਲ ਹੀ ਸੰਬੰਧਿਤ ਆ। ਤੇ ਮੈਨੂੰ ਲੱਗਦਾ ਕਿ ਇਹ ਵਿਸ਼ਾ ਬਹੁਤ ਮਹੱਤਵਪੂਰਨ ਆ। ਇਹ ਅਸਲ ਦੇ ਵਿੱਚ ਜਿਹੜੇ ਸਾਡੇ ਕੁਝ ਬੁਨਿਆਦੀ ਸਵਾਲ ਉੱਠਦੇ ਆ ਨਾ, ਦੋ ਤਿੰਨ ਬੁਨਿਆਦੀ ਸਵਾਲ ਉੱਠਦੇ ਆ ਸਾਡੇ ਅੱਗੇ ਵੀ ਬ੍ਰਹਿਮੰਡ ਦੀ ਉਤਪਤੀ ਕਿਵੇਂ ਹੋਈ, ਜੀਵ ਜੰਤੂ ਪੌਦੇ ਅਸੀਂ ਇੰਨੇ ਦੁਨੀਆ ਦੇ ਵਿੱਚ ਦੇਖਦੇ ਹਾਂ, ਇਹ ਕਿਵੇਂ ਪੈਦਾ ਹੋਏ, ਚੇਤਨਾ ਪਦਾਰਥ ਦੇ ਵਿੱਚ ਕਿੱਥੋਂ ਪੈਦਾ ਹੋਈ। ਇਹ ਜਿਹੜੇ ਆ ਦੋ ਤਿੰਨ ਬੁਨਿਆਦੀ ਸਵਾਲ ਆ, ਜਿਨ੍ਹਾਂ ਦੇ ਵਿੱਚੋਂ ਪਹਿਲੇ ਸਵਾਲ ਨੂੰ ਇਸ ਕਿਤਾਬ ਦੇ ਵਿੱਚ ਡੀਲ ਕੀਤਾ ਗਿਆ। ਇਹ ਕਿਤਾਬ, ਇਹ ਜਿਹੜਾ ਵਿਸ਼ਾ ਹੈ, ਸਿਰਫ ਕੋਈ ਵਿਗਿਆਨਕ ਜਾਣਕਾਰੀ ਦਾ ਨਹੀਂ ਗਾ। ਇਹ ਵਿਗਿਆਨਕ ਤੁਹਾਡਾ ਜਿਹੜਾ ਵਰਲਡ ਵਿਊ ਆ, ਸੰਸਾਰ ਦ੍ਰਿਸ਼ਟੀਕੋਣ ਬਣਾਉਣ ਦੇ ਵਿੱਚ ਵੀ ਇਹ ਜਿਹੜਾ ਵਿਸ਼ਾ ਨਾ, ਇਹ ਤੁਹਾਡੀ ਮਦਦ ਕਰਦਾ ਹੈਗਾ। ਮੰਨ ਲਓ ਹੁਣ ਹਰ ਵਿਸ਼ੇ ਦੀ ਜਿਹੜੀ ਹੈਗੀ ਨਾ ਵਿਗਿਆਨ ਜਾਣਕਾਰੀ ਨਹੀਂ ਹੋ ਸਕਦੀ ਗੀ। ਮੈਨੂੰ ਨਹੀਂ ਪਤਾ ਗਾ ਕਿ ਜਿਹੜਾ ਆਹ ਮੋਬਾਈਲ ਆ, ਇਹ ਕਿਵੇਂ ਕੰਮ ਕਰਦਾ ਹੈਗਾ, ਇਹਦੀ ਤਕਨੀਕ ਦੀ ਮੈਨੂੰ ਬਹੁਤੀ ਜਾਣਕਾਰੀ ਨਹੀਂ ਗੀ, ਉਹਦੇ ਬਿਨਾਂ ਮੇਰਾ ਸਰ ਜਾਂਦਾ। ਪਰ ਜੇ ਮੈਨੂੰ ਇਹ ਨਹੀਂ ਪਤਾ ਕਿ ਦੁਨੀਆ ਦੇ ਵਿੱਚ ਜੀਵ ਜੰਤੂ ਕਿਵੇਂ ਆਏ, ਬ੍ਰਹਿਮੰਡ ਕਿਵੇਂ ਪੈਦਾ ਹੋਇਆ, ਉਹ ਮੇਰਾ ਜਿਹੜਾ ਹੈਗਾ ਨਾ ਸੋਚਣ ਦਾ ਢੰਗ ਨੂੰ ਹੀ ਜਿਹੜਾ ਹੈਗਾ ਬਦਲ ਦਿੰਦਾ। ਸੋ ਇਸ ਪੱਖੋਂ ਮੈਂ ਸਮਝਦਾ ਕਿ ਇਹ ਜਿਹੜੀ ਆ ਕਿਤਾਬ, ਇਹ ਇੱਕ ਬਹੁਤ ਹੀ ਬੁਨਿਆਦੀ ਮਹੱਤਤਾ ਦੀ ਹੈਗੀ ਆ। ਇਸ ਤੇ ਇਹਨਾਂ ਨੇ ਪਹਿਲਾਂ ਗੱਲ ਕਰਤੀ, ਮੈਂ ਇੱਕ ਮਿੱਟੀ ਤੋਂ ਮਨੁੱਖ ਤੱਕ ਲਿਖੀ ਆ, ਚਲੋ ਮੇਘਰਾਜ ਮਿੱਤਲ ਹੋਣਾਂ ਨੇ ਵੀ ਮਾਦੇ ਤੋਂ ਮਨੁੱਖ ਤੱਕ ਲਿਖੀ। ਬਹੁਤ ਥੋੜ੍ਹੀਆਂ ਕਿਤਾਬਾਂ ਹੈਗੀਆਂ, ਜਿੰਨਾ ਇਹ ਵਿਸ਼ਾ ਮਹੱਤਵਪੂਰਨ ਆ। ਤੇ ਆਮ ਆਦਮੀ ਨੇ ਜਿਹੜਾ ਹੁੰਦਾ ਉਹ ਇਹੀ ਸੁਣਿਆ ਹੁੰਦਾ ਕਿ ਡਾਰਵਿਨ ਨੇ ਓਰੀਜਨ ਆਫ ਸਪੀਸੀਜ਼ ਲਿਖੀ ਸੀ, ਉਹ ਚੱਕ ਕੇ ਉਹ ਖਰੀਦ ਲਿਆਉਂਦੇ ਆ। ਉਹ ਹੁਣ ਉਹਦਾ ਰਿਸਰਚ ਵਰਕ ਸੀਗਾ, ਉਹ ਆਮ ਆਦਮੀ ਦੇ ਲਈ ਨਹੀਂ ਸੀ ਲਿਖਿਆ ਗਿਆ ਹੈਗਾ। ਤੇ ਉਹ ਫਿਰ ਪੜ੍ਹ ਕੇ ਉਹਨੂੰ ਦੋ ਥੋੜ੍ਹੇ ਸਫ਼ੇ ਪੜ੍ਹ ਕੇ ਉਹ ਰੱਖ ਦਿੰਦੇ ਹੈਗੇ ਆ। ਸੋ ਇਸ ਤਰ੍ਹਾਂ ਦੀਆਂ ਕਿਤਾਬਾਂ, ਕਿਉਂਕਿ ਇੱਕ ਡਾਰਵਿਨ ਤੋਂ ਬਾਅਦ ਬਹੁਤ ਕੁਝ ਜਿਹੜਾ ਹੈਗਾ ਨਵਾਂ ਆ ਗਿਆ, ਉਹਨੂੰ ਵੀ ਸ਼ਾਮਲ ਕਰਨ ਦੀ ਲੋੜ ਸੀ। ਉਸ ਪੱਖੋਂ ਵੀ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਕਿਤਾਬਾਂ ਦੀ ਲੋੜ ਆ। ਦੂਜੀ ਗੱਲ ਜਿਹੜੀ ਅੱਜ ਦੇ ਸਮਾਗਮ ਦੇ ਵਿੱਚ ਸ਼ੁਰੂ 'ਚ ਇਹਨਾਂ ਨੇ ਚਾਰ ਵਿਗਿਆਨੀਆਂ ਦੀ ਗੱਲ ਕੀਤੀ, ਵਿਗਿਆਨੀਆਂ ਨੂੰ ਯਾਦ ਕਰਨਾ ਵੀ ਬਹੁਤ ਜ਼ਰੂਰੀ ਆ ਤੇ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਤਾਂ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੀਆਂ ਵੀ ਹੋਰ ਸੰਸਥਾਵਾਂ ਯਾਦ ਕਰਦੀਆਂ। ਮੈਂ ਜਾ ਕੇ ਸਕੂਲਾਂ ਦੇ ਵਿੱਚ ਜਾਂ ਜਿੱਥੇ ਵੀ ਵਿਦਿਆਰਥੀਆਂ ਨੂੰ ਸੰਬੋਧਿਤ ਹੁੰਦੇ ਹਾਂ, ਉੱਥੇ ਇਹੀ ਪੁੱਛਦੇ ਹਾਂ ਕਿ ਤੁਹਾਡੇ ਘਰਾਂ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ਾਂ ਕੀ ਆ, ਜਿਵੇਂ ਬਲਬ ਆ, ਮਸ਼ੀਨ ਆ, ਫਲਾਨੀਆਂ ਚੀਜ਼ਾਂ ਜਿਹੜੀਆਂ ਅਸੀਂ ਰੋਜ਼ ਵਰਤਦੇ ਹੈਗੇ ਹਾਂ।
ਪਰ ਸਾਡੇ ਘਰਾਂ ਦੇ ਵਿੱਚ ਕਿਸੇ ਨੂੰ ਵੀ ਇਹ ਨਹੀਂ, ਕਿਸੇ ਦੇ ਐਡੀਸਨ ਦੀ ਫੋਟੋ ਨਹੀਂ ਲੱਗੀ ਹੋਏਗੀ, ਹੈ ਨਾ। ਜਿਨ੍ਹਾਂ ਵਿਗਿਆਨੀਆਂ ਨੇ ਖੋਜਾਂ ਕੀਤੀਆਂ, ਸਾਡਾ ਜੀਵਨ ਸੌਖਾ ਬਣਾਇਆ, ਉਹਨਾਂ ਦੀਆਂ ਫੋਟੋਆਂ ਨਹੀਂ ਅਸੀਂ, ਉਹਨਾਂ ਦੀਆਂ ਫੋਟੋਆਂ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਬਹੁਤੇ ਨਾਮ ਨਹੀਂ ਜਾਣਦੇਗੇ, ਉਹਨਾਂ ਦੀਆਂ ਜੀਵਨੀਆਂ ਬਾਰੇ ਨਹੀਂ ਜਾਣਦੇਗੇ। ਅਸੀਂ ਹੋਰ ਬੰਦਿਆਂ ਦੇ ਬਾਰੇ ਜਿਹੜੇ ਸਾਡੇ, ਜਿਨ੍ਹਾਂ ਨੂੰ ਅਸੀਂ ਇਤਿਹਾਸ ਦੇ ਵਿੱਚ, ਚਲੋ ਉਹਨਾਂ ਦਾ ਵੀ ਯੋਗਦਾਨ ਹੋ ਸਕਦਾ, ਉਸ ਪਾਸੇ ਜਿਹੜਾ ਹੈਗਾ ਸੀਮਤ ਰਹਿੰਦੇ ਹਾਂ। ਇਸ ਪੱਖੋਂ ਅੱਜ ਇਹਨਾਂ ਨੇ ਚਾਰ ਵਿਗਿਆਨੀਆਂ ਦੀ ਗੱਲ ਕੀਤੀ ਆ, ਕੋਪਰਨੀਕਸ, ਗਲੇਲੀਓ, ਬਰੂਨੋ ਤੇ ਚਲੋ ਇਹਦੇ ਵਿੱਚੋਂ ਬਰੂਨੋ ਬਾਰੇ ਮੈਂ ਇੱਕ ਗੱਲ ਹੋਰ ਵੀ ਕਰਨੀ ਚਾਹਾਂਗਾ। ਇਹਨਾਂ ਨੇ ਵੈਸੇ ਕਾਫੀ ਗੱਲ ਕਰਤੀ ਸੀਗੀ ਕਿ ਬਰੂਨੋ ਨੂੰ ਜਦੋਂ ਸਜ਼ਾ ਸੁਣਾਈ ਤਾਂ ਉਹਨੂੰ 7 ਸਾਲ ਸਿੱਕੇ ਦੀ ਕੋਠੜੀ 'ਚ ਰੱਖਿਆ। ਇੱਕ ਬੰਦਾ ਹੁੰਦਾ ਜਜ਼ਬਾਤੀ ਹੋ ਕੇ ਫੈਸਲਾ ਕਰ ਲੈਂਦਾ ਹੈ ਨਾ, ਵੀ ਮੈਂ ਤਾਂ ਐਂ ਕਹਿਣਾ ਹੀ ਆ, ਮਾਰ ਦਿਓ ਮੈਨੂੰ। ਪਰ ਉਹਨੂੰ 7 ਸਾਲ ਸਿੱਕੇ ਦੀ ਕੋਠੜੀ ਦੇ ਵਿੱਚ, ਲੈਡ, ਉੱਥੇ ਜਦੋਂ ਉਹ ਰਾਤ ਨੂੰ ਬਹੁਤ ਠਰ ਜਾਂਦੀ ਸੀ, ਦਿਨੇ ਬਹੁਤ ਉਹ ਤਪਣ ਲੱਗ ਪੈਂਦੀ ਸੀ, ਉਹਦੇ 'ਚ ਰੱਖਿਆ ਸੀ। ਤੇ ਉਹਨੂੰ ਕੁਛ ਮਹੀਨਿਆਂ ਬਾਅਦ ਪੁੱਛਦੇ ਹੁੰਦੇ ਸੀ ਵੀ ਤੂੰ ਆਪਦੇ ਵਿਚਾਰਾਂ ਤੋਂ ਬਦਲੇਗਾ ਹੁਣ, ਵੀ ਤੂੰ ਮੰਨ ਜਾ ਜੋ ਬਾਈਬਲ ਦੇ ਵਿੱਚ ਲਿਖਿਆ ਉਹੀ ਸਹੀ ਹੈਗਾ। ਪਰ ਉਹਨੇ 7 ਸਾਲ ਉਹ ਸਾਰੇ ਤਸੀਹੇ ਝੱਲਦਾ ਰਿਹਾ ਤੇ ਉਹਨੇ ਪੂਰੀ ਉਹ ਦ੍ਰਿੜਤਾ ਦਿਖਾਈ ਕਿ ਨਹੀਂ, ਜੋ ਮੈਂ ਕਹਿੰਦਾ ਵਿਗਿਆਨਕ ਤੌਰ ਤੇ ਸਹੀ ਆ, ਇਸ ਤੇ ਹੀ ਮੈਂ ਖੜੂੰਗਾ। ਸੋ ਆਪਾਂ ਜੋ ਅੱਜ ਕੱਲ੍ਹ ਸਾਡੇ ਕੋਲੇ ਜੋ ਗਿਆਨ ਹੈਗਾ ਜਾਂ ਜੋ ਅਸੀਂ ਵਿਗਿਆਨ ਦੀਆਂ ਸਹੂਲਤਾਂ ਮਾਣ ਰਹੇ ਹਾਂ, ਇਹਦੇ ਪਿੱਛੇ ਵਿਗਿਆਨੀਆਂ ਦੀਆਂ ਬਹੁਤ ਘਾਲਨਾਵਾਂ। ਇੱਕ ਤਾਂ ਚਲੋ ਉਹਨਾਂ ਨੇ ਸਾਰੀ ਜ਼ਿੰਦਗੀ ਪੜ੍ਹਿਆ ਤੇ ਉਹ ਮਿਹਨਤ ਕੀਤੀ, ਕੁਰਬਾਨੀਆਂ ਵੀ ਬਹੁਤ ਵਿਗਿਆਨੀਆਂ ਦੀਆਂ ਹੋਈਆਂ ਜਿਹੜੀਆਂ ਸਾਡੇ ਚੋਂ ਬਹੁਤ ਸਾਰੀਆਂ, ਕਿਉਂਕਿ ਇੱਕ ਦੌਰ ਸੀਗਾ ਯੂਰਪ ਦੇ ਵਿੱਚ ਜਿਹਨੂੰ ਹਨੇਰਾ ਦਾ ਯੁੱਗ ਕਿਹਾ ਜਾਂਦਾ ਹੈਗਾ। ਉਦੋਂ ਜਿਹੜੀ ਵੀ ਚੀਜ਼ ਉਹਨਾਂ ਨੂੰ ਲੱਗਦੀ ਸੀ ਕਿ ਬਾਈਬਲ ਦੇ ਅਨੁਸਾਰ ਨਹੀਂ ਜਾਂ ਧਰਮ ਗ੍ਰੰਥਾਂ ਦੇ ਅਨੁਸਾਰ ਨਹੀਂ, ਉਹਨੂੰ ਉਹ ਕਹਿੰਦੇ ਸੀ ਕਿ ਕੁਫਰ ਤੋਲਦਾ ਤੇ ਉਹਨੂੰ ਉਹ ਮਾਰ ਦਿੰਦੇ ਸੀ। ਮਾਰਨ ਦਾ ਵੀ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਉਂਦਾ ਸਾੜਨ ਦਾ ਉੱਥੇ ਸੀਗਾ ਕਿ ਇਹਦਾ ਖੂਨ ਵੀ ਜਿਹੜਾ ਹੈਗਾ ਧਰਤੀ ਦੇ ਉੱਤੇ ਨਾ ਡੁੱਲੇ। ਤੇ ਬਹੁਤ ਸਾਰੇ ਵਿਗਿਆਨੀਆਂ ਨੇ ਇਸ ਦਾ ਮੁਕਾਬਲਾ ਕੀਤਾ, ਕੁਰਬਾਨੀਆਂ ਦਿੱਤੀਆਂ ਤੇ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਪਹੁੰਚ ਸਕੇ। ਇਹਨਾਂ ਕਿਤਾਬਾਂ ਦਾ ਜੇ ਮਤਲਬ ਅਸੀਂ ਹੁਣ ਕਿਤਾਬਾਂ ਦੀ ਗੱਲ ਕਰੀਏ, ਮੁਲਾਂਕਣ ਕਰੀਏ, ਤਾਂ ਮੈਨੂੰ ਲੱਗਦਾ ਇੱਕ ਤਾਂ ਨਾ ਤਿੰਨ ਤਰ੍ਹਾਂ ਦੇ ਪਾਠਕ ਹੁੰਦੇ ਆ ਜਿਹੜੇ ਇਹ ਵਿਗਿਆਨ ਸਾਹਿਤ ਦੇ। ਇੱਕ ਤਾਂ ਹੁੰਦੇ ਵਿਦਿਆਰਥੀ, ਜਿਹੜੇ ਸਕੂਲੀ ਵਿਦਿਆਰਥੀ ਲਾ ਲਓ, ਤੇ ਜਿਨ੍ਹਾਂ ਨੇ ਇਸ ਬਾਰੇ ਕੋਈ ਬਹੁਤੀ, ਜਿਨ੍ਹਾਂ ਨੂੰ ਸਧਾਰਨ ਪਾਠਕ ਆ, ਕੋਈ 10ਵੀਂ ਪੜ੍ਹਿਆ ਜਾਂ ਉਹਨਾਂ ਨੂੰ ਬਹੁਤਾ ਨਹੀਂ ਵਿਗਿਆਨ ਬਾਰੇ ਪਤਾ, ਮੂਲ ਧਾਰਨਾਵਾਂ ਨਹੀਂ ਪਤਾ। ਇੱਕ ਉਸ ਤੋਂ ਥੋੜ੍ਹਾ ਜਿਹਾ ਉਤਲਾ ਵਰਗ ਆ ਜਾਂਦਾ, ਜਿਵੇਂ ਤੁਸੀਂ ਆ, ਜਿਨ੍ਹਾਂ ਨੂੰ ਕੁਛ ਮੂਲ ਗੱਲਾਂ ਬਾਰੇ ਪਤਾ ਹੈ ਪਰ ਉਹ ਵਿਗਿਆਨ ਦੇ ਓਨੇ ਮਾਹਰ ਨਹੀਂ ਹੈਗੇ। ਤੀਜਾ ਹੁੰਦਾ ਜਿਹੜਾ ਯਾਨੀ ਵਿਸ਼ੇ ਦੀ ਪੂਰੀ ਜਾਣਕਾਰੀ ਰੱਖਣ ਵਾਲੇ ਆ, ਉਹਨਾਂ ਵਾਸਤੇ ਲਿਖੀਆਂ ਜਾਂਦੀਆਂ ਕਿਤਾਬਾਂ। ਉਹ ਐਂ ਹੁੰਦਾ ਕਿ ਰਿਸਰਚ ਪੇਪਰ ਕਹਿ ਲਓ ਜਾਂ ਉਹ ਇੱਕ ਖਾਸ ਉਹਨਾਂ ਦੇ ਉਸ ਵਰਗ ਦੀ ਜਿਹੜੀ ਸੂਝ ਨੂੰ ਹੋਰ ਤਿੱਖਾ ਕਰਨ ਵਾਸਤੇ ਹੁੰਦੇ ਆ। ਸਾਨੂੰ ਜਿਹੜੀ ਸਭ ਤੋਂ ਵੱਧ ਲੋੜ ਆ ਤੇ ਜਿਹੜੀਆਂ ਵੀ ਪੰਜਾਬੀ ਦੇ ਵਿੱਚ ਲਿਖੀਆਂ ਜਾਂਦੀਆਂ ਕਿਤਾਬਾਂ, ਉਹ ਪਹਿਲੇ ਦੋ ਵਰਗਾਂ ਦੇ ਲਈ ਹੁੰਦੀਆਂ ਹੈਗੀਆਂ ਤੇ ਇਹ ਕਿਤਾਬਾਂ ਵੀ ਇਸ ਖੇਤਰ ਦੇ ਵਿੱਚ ਹੀ ਆਉਂਦੀਆਂ। ਥੋੜ੍ਹਾ ਜਿਹਾ ਇਹ ਕੁਛ ਜਿਹੜੇ ਹੈਗੇ ਚੈਪਟਰ, ਉਹ ਬਹੁਤੇ ਤਾਂ ਮਤਲਬ ਜਮਾਂ ਸਧਾਰਨ ਪਾਠਕ ਵਾਲੇ ਆ, ਕਿਤੇ ਕਿਤੇ ਜਿਹੜਾ ਹੈਗਾ ਥੋੜ੍ਹਾ ਜਿਹਾ ਉਹ ਥੋੜ੍ਹੇ ਜਿਹੇ ਵੱਧ ਪੜ੍ਹੇ ਲਿਖਿਆਂ ਵਾਲੇ ਹੈਗੇ। ਹੁਣ ਜਿਹੜੀ ਵਿਗਿਆਨ ਵਿਸ਼ੇ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਆ ਨਾ, ਉਹ ਹੁੰਦੀ ਆ ਸੰਚਾਰ ਦੀ ਸਮੱਸਿਆ, ਵੀ ਗੱਲ ਸਮਝ ਆਵੇ। ਕਾਰਨ ਇਹ ਹੁੰਦਾ ਕਿ ਵਿਗਿਆਨ ਜਿਹੜਾ ਹੈ ਲੜੀਬੱਧ ਗਿਆਨ ਆ। ਜਿੱਥੇ ਹੋਰ ਵਿਸ਼ੇ ਆ, ਜਿਵੇਂ ਤੁਹਾਡੇ 'ਚ ਕੋਈ ਇਤਿਹਾਸ, ਇਕਨੋਮਿਕਸ, ਰਾਜਨੀਤੀ ਸ਼ਾਸਤਰ ਦੇ ਵੀ ਵਿਦਿਆਰਥੀ ਬੈਠੇ ਹੋਣਗੇ। ਜੇ ਤੁਸੀਂ ਅਸ਼ੋਕ ਬਾਰੇ ਨਹੀਂ ਜਾਣਦੇ, ਤੁਸੀਂ ਫਿਰ ਵੀ ਔਰੰਗਜ਼ੇਬ ਬਾਰੇ ਪੜ੍ਹ ਸਕਦੇ ਆ, ਅਕਬਰ ਬਾਰੇ ਪੜ੍ਹ ਸਕਦੇ ਆ, ਉਹਨੇ ਕੀ ਕੀਤਾ, ਇਸ ਗੱਲ ਦੇ ਵਿੱਚ ਕੋਈ ਵੱਡਾ ਅੜਿੱਕਾ ਨਹੀਂ ਬਣਦਾ। ਜੇ ਤੁਸੀਂ ਫਰੈਂਚ ਰੈਵੋਲੂਸ਼ਨ ਬਾਰੇ ਨਹੀਂ ਜਾਣਦੇ, ਨਹੀਂ ਕਦੇ ਪੜ੍ਹਿਆ, ਫਿਰ ਵੀ ਤੁਸੀਂ ਜਿਹੜਾ ਹੈਗਾ ਰਸ਼ੀਅਨ ਰੈਵੋਲੂਸ਼ਨ ਜਾਂ ਚਾਈਨੀਜ਼ ਰੈਵੋਲੂਸ਼ਨ ਬਾਰੇ ਪੜ੍ਹ ਸਕਦੇ ਆ। ਉਹਦੇ ਵਿੱਚ ਕੋਈ ਉਹਦਾ ਬਹੁਤਾ ਅੜਿੱਕਾ ਨਹੀਂ ਪੈਂਦਾ ਵੀ ਤੁਸੀਂ ਉਸ ਬਾਰੇ ਨਹੀਂ ਪੜ੍ਹਿਆ। ਠੀਕ ਆ, ਜੇ ਅਸੀਂ ਇਤਿਹਾਸ ਦਾ ਪਹਿਲਾਂ ਤੋਂ ਜਾਣੂ ਹੋਈਏ ਤਾਂ ਥੋੜ੍ਹਾ ਹੀ ਉਹਦੀ ਸਮਝ ਵੱਧ ਜਾਂਦੀ ਹੈ, ਪਰ ਉਹ ਇੱਦਾਂ ਕੋਈ ਬਹੁਤਾ ਫਰਕ ਨਹੀਂ ਪੈਂਦਾ। ਵਿਗਿਆਨ ਦੇ ਵਿੱਚ ਮਸਲਾ ਦੂਜਾ ਕਿ ਇਹ ਸਾਰਾ ਹੀ ਲੜੀਬੱਧ ਗਿਆਨ ਹੈ। ਜੇ ਤੁਸੀਂ ਉਹਦੀਆਂ ਮੂਲ ਧਾਰਨਾਵਾਂ ਨੂੰ ਨਹੀਂ ਮਤਲਬ ਜਾਣਦੇ, ਸਮਝਦੇ, ਤਾਂ ਤੁਹਾਨੂੰ ਅਗਲੀ ਗੱਲ ਜਿਹੜੀ ਆ ਉਹ ਸਮਝ ਨਹੀਂ ਆਉਂਦੀ ਗੀ। ਇੱਕ ਵਿਗਿਆਨ ਦੀ ਜਿਹੜੀ ਹੈ ਨਾ ਆਪਦੀ ਭਾਸ਼ਾ, ਵਿਗਿਆਨਕ ਟਰਮਾਂ ਦੀ ਨਾ ਤੁਸੀਂ ਪੰਜਾਬੀ ਕਰ ਸਕਦੇ ਆ, ਪੰਜਾਬੀ ਕੀ ਅੰਗਰੇਜ਼ੀ ਵੀ ਨਹੀਂ ਕਰ ਸਕਦੇ ਗੇ, ਕਿਉਂਕਿ ਇਹ ਬਹੁਤੀਆਂ ਟਰਮਾਂ ਜਿਹੜੀਆਂ ਇਹ ਲਤੀਨੀ ਜਾਂ ਗ੍ਰੀਕ ਭਾਸ਼ਾ ਦੇ ਵਿੱਚੋਂ ਲਈਆਂ ਗਈਆਂ। ਉਹ ਉਹਨਾਂ ਨੂੰ ਇਸ ਕਰਕੇ ਉੱਥੋਂ ਲਿਆ ਗਿਆ ਕਿ ਕਿਸੇ ਨੂੰ ਇਹ ਨਾ ਲੱਗੇ ਸਾਡੀ ਭਾਸ਼ਾ ਵੀ ਲੈ ਆਓ, ਡੈੱਡ ਲੈਂਗੁਏਜ ਆ, ਉੱਥੋਂ ਜਿਹੜੀਆਂ ਹੈਗੀਆਂ ਇਹ ਟਰਮਸ ਲਈਆਂ ਜਾਂਦੀਆਂ। ਪਰ ਇਹ ਜਿਹੜੀਆਂ ਟਰਮਾਂ ਜਦੋਂ ਅਸੀਂ ਆਮ ਬੰਦਾ ਪੜ੍ਹਦਾ ਨਾ, ਉਹਨੂੰ ਥੋੜ੍ਹਾ ਜਿਹਾ ਉਹ ਐਡੀ ਛੇਤੀ ਉਹਦੇ ਮਨ ਦੇ ਵਿੱਚ ਇਮੇਜ ਨਹੀਂ ਬਣਦਾ। ਹੁਣ ਜਿਨ੍ਹਾਂ ਨੇ ਅਸੀਂ ਚਲੋ ਸਾਇੰਸ ਇੱਕ ਵਿਸ਼ੇ ਵਜੋਂ ਪੜ੍ਹੀ ਹੋਈ ਆ, ਗ੍ਰੈਜੂਏਸ਼ਨ ਤੱਕ ਵੀ ਪੜ੍ਹੀ ਆ ਜਾਂ ਪੋਸਟ ਗ੍ਰੈਜੂਏਸ਼ਨ ਤੱਕ, ਹੁਣ ਸਾਨੂੰ ਕੋਈ ਕਹਿੰਦਾ, ਜਿਵੇਂ ਇਹਦੇ ਵਿੱਚ ਸ਼ਬਦ ਆਉਂਦੇ ਆ ਕਿਤਾਬ ਦੇ ਵਿੱਚ, ਟਰੀਡੋਫਾਈਟ, ਜਿਮਨੋਸਪਰਮ, ਐਂਜੀਓਸਪਰਮ। ਹੁਣ ਜਿਮਨੋਸਪਰਮ ਆ ਮੈਂ ਪੜ੍ਹੂੰਗਾ ਤਾਂ ਮੇਰੇ ਮਨ ਦੇ ਵਿੱਚ ਫਟ ਉਹ ਆ ਜਾਣਗੇ, ਚੀਲ ਕੈਲ ਦਿਆਰ ਜਿਹੜੇ ਪਹਾੜਾਂ ਤੇ ਦਰਖਤ ਹੁੰਦੇ ਹੈਗੇ ਆ, ਉਹਨਾਂ ਦਾ ਇਮੇਜ ਦਿਮਾਗ ਦੇ ਵਿੱਚ ਆ ਜਾਂਦਾ ਤੇ ਅਸੀਂ ਉਦੋਂ ਹੀ ਜਿਹੜਾ ਹੈਗਾ ਕੋਰਿਲੇਟ ਕਰ ਜਾਂਦੇ। ਜਿਹੜੇ ਨੇ ਇਹ ਬੋਟਨੀ ਨਹੀਂ ਪੜ੍ਹੀ ਗੀ, ਉਹਨੂੰ ਜਿਮਨੋਸਪਰਮ ਲੇਖਕ ਤਾਂ ਸਮਝਦਾ ਵੀ ਮੈਂ ਇੱਥੇ ਅੱਗੇ ਲਿਖਤਾ ਨੰਗੇ ਬੀਜਾਂ ਵਾਲੇ ਪੌਦੇ, ਪਰ ਉਹ ਨੰਗੇ ਬੀਜਾਂ ਵਾਲੇ ਪੌਦੇ ਕਿਹੜੇ ਹੁੰਦੇ ਆ, ਉਹ ਮਤਲਬ ਬਣਦਾ ਨਹੀਂ ਦਿਮਾਗ ਦੇ ਵਿੱਚ ਥੋੜ੍ਹਾ ਜਿਹਾ। ਇਸ ਕਰਕੇ ਵਿਗਿਆਨ ਵਿਸ਼ੇ ਦੀਆਂ ਜਿਹੜੀਆਂ ਹੈਗੀਆਂ ਨਾ ਪੁਸਤਕਾਂ ਪੜ੍ਹਨ ਵਾਸਤੇ ਥੋੜ੍ਹਾ ਜਿਹਾ ਵੱਧ ਡੀਪ ਜਾਣਾ ਪੈਂਦਾ ਤੇ ਜਿਹੜੀਆਂ ਟਰਮਾਂ ਆਉਂਦੀਆਂ ਉਹਦੇ ਬਾਰੇ ਤੁਸੀਂ ਹੋਰ ਪਹਿਲਾਂ ਪਾਸੋਂ ਵੀ ਪੜ੍ਹਨ ਦੀ ਲੋੜ ਪੈਂਦੀ ਆ। ਮੈਂ ਇਹਨਾਂ ਨੂੰ ਇਹ ਵੀ ਸੁਝਾਅ ਦਊਂਗਾ, ਇਹਨਾਂ ਨੇ ਬਹੁਤ ਵਧੀਆ ਟਰਮਾਂ ਜਿਹੜੀਆਂ ਉਹਨਾਂ ਨੂੰ ਕੋਈ ਉਹਦਾ ਉਹ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਇੱਕ ਚੱਲਦਾ ਹੈ ਕਿ ਜੀ ਮੈਮਰੀ ਕਾਰਡ ਨੂੰ ਯਾਦ ਪੱਤਾ ਕਹਿਣਾ ਚਾਹੀਦਾ, ਉਸ ਦੇ ਸ਼ਿਕਾਰ ਨਹੀਂ ਹੋਏ ਇਹ। ਇਹ ਯਾਨੀ ਜਿਮਨੋਸਪਰਮ ਜਾਂ ਟਰੀਡੋਫਾਈਟ ਨੂੰ ਉਹੀ ਲਿਖਿਆ, ਪਰ ਮੈਨੂੰ ਇਹ ਹੈਗਾ ਵੀ ਉਹਦੇ ਬਰੈਕਟ ਦੇ ਵਿੱਚ ਜੇ ਅੰਗਰੇਜ਼ੀ ਦੇ ਵਿੱਚ ਵੀ ਨਾਲ ਉਹ ਪਾ ਦਿੰਦੇ ਨਾ, ਉਹਦੇ ਨਾਲ ਤੁਸੀਂ ਕਿਉਂਕਿ ਨੈੱਟ ਤਾਂ ਵਰਤਦੇ ਆ ਸਾਰੇ, ਨੈੱਟ ਤੋਂ ਫਿਰ ਬੰਦਾ ਉਹਦੇ ਬਾਰੇ ਹੋਰ ਜਿਹਨੂੰ ਜਾਣਨ ਦੀ ਇੱਛਾ ਹੁੰਦੀ ਆ ਉਹ ਜਾਣ ਲੈਂਦਾ ਹੈ। ਦੂਜੀ ਗੱਲ ਆ ਜਿਹੜੀ ਇਹਨਾਂ ਨੇ ਵੈਸੇ ਪਹਿਲਾਂ ਕਰਤੀ, ਮੈਂ ਵੀ ਨੋਟ ਕੀਤੀ ਹੋਈ ਸੀ, ਪਰ ਮੈਂ ਫਿਰ ਥੋੜ੍ਹਾ ਜਿਹਾ ਉਹਨੂੰ ਹੋਰ ਵੀ ਉਸ 'ਤੇ ਜ਼ੋਰ ਦੇਣਾ ਚਾਹੂੰਗਾ ਕਿ ਸਾਇੰਸ ਦੀ ਜਾਂ ਕਿਸੇ ਵੀ ਵਿਸ਼ੇ 'ਤੇ ਅਸੀਂ ਕਿਤਾਬ ਲਿਖਦੇ ਹਾਂ ਤੇ ਉਹਦੀ ਫੀਡਬੈਕ ਬਹੁਤ ਜ਼ਰੂਰੀ ਆ ਲੈਣੀ। ਆਮ ਲੇਖਕ ਵੀ ਜਿਹੜੇ ਹੈਗੇ ਆ, ਕੋਈ ਕਵਿਤਾ ਕਹਾਣੀ ਲਿਖ ਕੇ ਦੋ ਚਾਰ ਨੂੰ ਪੜ੍ਹਾ ਦਿੰਦੇ ਆ। ਅੱਜ ਕੱਲ੍ਹ ਤਾਂ ਖੈਰ ਫੇਸਬੁੱਕ 'ਤੇ ਸਿੱਧੀ ਪਾ ਦਿੰਦੇ ਆ ਕਵਿਤਾ, ਪਰ ਉਹ ਆਮ ਚੰਗੇ ਲੇਖਕ ਪੜ੍ਹਾਉਂਦੇ ਆ, ਹੈ ਨਾ, ਵੀ ਕਿਵੇਂ ਲੱਗੀ, ਸੋਧ ਲੈਂਦੇ ਆ। ਤੇ ਜਿਹੜਾ ਗਿਆਨ ਸਾਹਿਤ ਆ, ਖਾਸ ਕਰਕੇ ਵਿਗਿਆਨਕ ਵਿਸ਼ੇ ਤੇ ਆ, ਉਹਦੀ ਤਾਂ ਮੈਨੂੰ ਲੱਗਦਾ ਵੀ ਬਹੁਤ ਹੀ ਲੋੜ ਆ ਕਿ ਉਹ ਫੀਡਬੈਕ ਲਈ ਜਾਵੇ ਵੀ ਕਿਹੜੇ ਤੁਹਾਨੂੰ ਸ਼ਬਦ ਲੱਗਦੇ ਆ, ਕਿਹੜੀ ਗੱਲ ਤੁਹਾਨੂੰ ਇਹ 'ਚੋਂ ਨਹੀਂ ਸਮਝ ਆਈ। ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਮਾਹਰਾਂ ਨੂੰ ਲੋਕਾਂ ਤੋਂ ਸਿੱਖਣਾ ਚਾਹੀਦਾ, ਹੈ ਨਾ, ਜੇ ਇਹਨੂੰ ਪੋਲੀਟੀਕਲ ਭਾਸ਼ਾ 'ਚ ਕਹੀਏ ਤਾਂ ਇਹਦੀ ਬਹੁਤ ਲੋੜ ਆ। ਇਕੱਲਾ ਇਹ ਕਿਤਾਬਾਂ ਨੂੰ ਸੌਖਾ ਕਰਨ ਨਹੀਂ, ਵਿਸ਼ੇ ਵਸਤੂ ਬਾਰੇ ਵੀ ਤੁਹਾਨੂੰ ਬੜੇ ਵਧੀਆ ਸੁਝਾਅ ਮਿਲਦੇ ਆ। ਮੈਨੂੰ ਇਹ ਗੱਲ ਯਾਦ ਆ ਕਿ ਜਦੋਂ ਅਸੀਂ ਤਰਕਸ਼ੀਲ ਸ਼ੁਰੂ ਕੀਤਾ, ਮੈਂ ਵੀ ਉਦੋਂ ਨਵਾਂ ਨਵਾਂ ਸੀ, 86 87 ਦੀ ਗੱਲ ਆ, ਤੇ ਮੈਨੂੰ ਐਂ ਸੀ ਵੀ ਮੈਨੂੰ ਅੰਗਰੇਜ਼ੀ ਵਾਹਵਾ ਆਉਂਦੀ ਆ ਤੇ ਮੈਂ ਜਰਨਲ ਜਿਹੜੇ ਹੈਗੇ ਆ ਸਾਇੰਸ ਦੇ ਮੈਗਜ਼ੀਨ ਉਹ ਪੜ੍ਹਦਾ ਤੇ ਉਹਦੇ 'ਚੋਂ ਕੋਈ ਵਧੀਆ ਲੇਖ ਦੇਵਾਂ, ਹੈ ਨਾ, ਸਟੈਂਡਰਡ ਬਣਾਵਾਂ ਮੈਗਜ਼ੀਨ ਦਾ। ਮੈਂ ਚੱਕ ਕੇ ਉਦੋਂ ਇੱਕ ਲੇਖ ਦੇਤਾ ਕੋਲੈਸਟਰੋਲ, ਉਦੋਂ ਕੋਲੈਸਟਰੋਲ ਦਾ ਬਹੁਤਾ ਰੌਲਾ ਨਹੀਂ ਸੀਗਾ 36 ਸਾਲ ਪਹਿਲਾਂ। ਕੋਲੈਸਟਰੋਲ ਚੁੱਪ ਚਪੀਤਾ ਕਾਤਲ, ਤੇ ਉਹਦੇ 'ਚ ਇਹ ਸੀਗਾ ਵੀ ਜਿਹੜਾ ਮੀਟ ਖਾਣ ਵਾਲਾ, ਮੀਟ ਦੇ ਵਿੱਚੋਂ ਖਾਣ ਵਾਲਿਆਂ ਨੂੰ ਕੋਲੈਸਟਰੋਲ ਦਾ ਸ਼ਿਕਾਰ ਹੋ ਜਾਂਦੇ।
ਮੈਨੂੰ ਲੱਗਿਆ ਵੀ ਮੈਂ ਬੜਾ ਇਹ ਪਹਿਲੇ ਇੱਕ ਨੰਬਰ ਤੇ ਉਹ ਲੇਖ ਲਾਇਆ ਮੈਗਜ਼ੀਨ ਦੇ ਵੀ ਇਹ ਬੜੀ ਜੀ ਜਾਣਕਾਰੀ ਦਿੱਤੀ। ਤੇ ਕੋਈ ਬੰਦਾ ਯਾਨੀ ਸਧਾਰਨ ਪਾਠਕ ਦੇਸੀ ਜਿਹਾ ਉੱਠਿਆ, ਆਂਹਦਾ ਜੀ ਤੁਸੀਂ ਆਹ ਲੇਖ, ਕਹਿੰਦਾ ਸਾਡੀ ਸੰਸਥਾ ਦਾ ਮੈਂਬਰ ਸੀਗਾ, ਵੀ ਇਹ ਤੁਸੀਂ ਪਹਿਲੇ ਨੰਬਰ ਤੇ ਲਾਇਆ। ਕਹਿੰਦਾ ਇੱਥੇ ਮੀਟ ਕਿਹਨਾਂ ਖਾਂਦੇ ਆ? ਕਹਿੰਦਾ ਸਾਡੇ ਤਾਂ ਇੱਥੇ ਬੁੜੀਆਂ, ਕਹਿੰਦਾ ਉਹ ਸਾਗ ਦੀ ਤੌੜੀ ਸਾਰਾ ਸਿਆਲ ਧਰ ਦਿੰਦੀਆਂ ਤੇ 7 ਦਿਨ ਉਹੀ ਖਾਈ ਜਾਂਦੀਆਂ, ਤੇ ਜਿਵੇਂ ਉਹ ਬੋਲੀ ਹੁੰਦੀ ਆਪਣੇ ਦੇਸੀ ਬੰਦਿਆਂ ਦੀ, ਕਹਿੰਦਾ ਧੁੰਨੀ ਤੱਕ ਹਰਾ ਹੋ ਜਾਂਦਾ, ਤੇ ਤੁਸੀਂ ਆਂਹਦੇ ਆ ਵੀ ਮੀਟ ਨਹੀਂ ਖਾਣਾ ਚਾਹੀਦਾ, ਵੀ ਇੱਥੇ ਮੀਟ ਆਪਣੇ ਆਏ ਗਏ ਤੋਂ ਤਾਂ ਬਣਦਾ। ਵੀ ਇਹ ਕੋਈ ਵਿਸ਼ਾ ਸੀ ਆਪਣੇ ਇਹਦੇ ਤਰਕਸ਼ੀਲ ਦੇ ਵਿੱਚ ਦੇਣ ਵਾਲਾ? ਮੈਨੂੰ ਲੱਗਿਆ ਵੀ ਗੱਲ ਇਹ ਠੀਕ ਆ ਵੀ ਇਸ ਤਰ੍ਹਾਂ ਸਾਨੂੰ ਲੋਕਾਂ ਦੀਆਂ ਲੋੜਾਂ ਕੀ ਆ ਤੇ ਉਹਨਾਂ ਨੂੰ ਕਿਸ ਚੀਜ਼ ਦੇ ਗਿਆਨ ਦੀ ਲੋੜ ਆ, ਉਸ ਤਰ੍ਹਾਂ ਦਾ ਜਿਹੜਾ ਹੈਗਾ ਵੀ ਸਾਨੂੰ ਇਹ ਯਾਨੀ ਜਿਹੜੀ ਲੋਕਾਂ ਦੀ ਫੀਡਬੈਕ ਆ ਨਾ, ਉਹ ਵਿਸ਼ੇ ਚੁਣਨ ਦੇ ਵਿੱਚ ਵੀ ਸਾਡੀ ਜਿਹੜੀ ਹੈਗੀ ਆ ਮਦਦ ਕਰਦੀ। ਦੂਜੀ ਜਿਹੜੀ ਪੁਸਤਕ ਆ ਵਿਗਿਆਨ ਤੇ ਵਿਗਿਆਨਕ ਨਜ਼ਰੀਆ, ਇਹਦੇ 'ਚ ਬਹੁਤ ਮਹੱਤਵਪੂਰਨ ਲੇਖ ਆ, ਜਿਵੇਂ ਉਹਨਾਂ ਨੇ ਵੀ ਕਿਹਾ ਜਾਦੂ ਧਰਮ ਤੇ ਵਿਗਿਆਨ। ਅਸੀਂ ਇਸ ਬਾਰੇ, ਮੈਨੂੰ ਵੀ ਜਦੋਂ ਮਤਲਬ ਤਰਕਸ਼ੀਲ ਲਹਿਰ ਨਾਲ ਜੁੜੇ, ਜਾਦੂ ਨੂੰ ਆਮ ਹੀ ਸਮਝਦੇ ਸੀ, ਜਾਦੂ ਟੂਣਾ ਵੀ ਧਰਮ ਦਾ ਅੰਗ ਆ। ਉਹਦੇ ਬਾਰੇ ਆਪਣੇ ਬੈਠੇ ਆ ਨਾ ਡਾਕਟਰ ਰਜਿੰਦਰਪਾਲ, ਇਹਨਾਂ ਨੇ ਲੇਖ ਲਿਖੀ ਸੀ, ਇੱਕ ਲੇਖ ਲੜੀ ਵੀ ਜਾਦੂ ਕੀ ਆ, ਧਰਮ ਕੀ ਆ, ਵਿਗਿਆਨ ਕੀ ਆ, ਤਿੰਨਾਂ ਦੀ ਕਿਵੇਂ ਇੱਕ ਟ੍ਰਾਇੰਗਲ ਆ, ਇਹ ਗਿਆਨ ਨੂੰ ਕਿਸ ਕਿਸ ਸਟੇਜ ਤੇ ਆਏ, ਤੇ ਖੁਦ ਨੂੰ ਵੀ ਉਦੋਂ ਪਤਾ ਲੱਗਿਆ ਸੀਗਾ। ਸੋ ਇਹ ਬਹੁਤ ਮਹੱਤਵਪੂਰਨ ਜਿਹੜਾ ਹੈਗਾ ਟੌਪਿਕ ਆ। ਆਹ ਜਿਹੜਾ ਆਹ ਤਾਂ ਹਰ ਜਗ੍ਹਾ ਹੀ ਸਵਾਲ ਹੁੰਦਾ ਕਿ ਜੇ ਬਾਂਦਰਾਂ ਤੋਂ ਬੰਦੇ ਬਣੇ ਆ ਤਾਂ ਉਹ ਅੱਜ ਕੱਲ੍ਹ ਕਿਉਂ ਨਹੀਂ ਬਣਦੇ? ਤੇ ਇਹ ਤਾਂ ਮੈਨੂੰ ਲੱਗਦਾ ਵੀ ਜਿੱਥੇ ਵੀ ਜਾਈਦਾ ਇਸ ਵਿਸ਼ੇ ਤੇ ਬੋਲੀਦਾ, ਪਹਿਲਾ ਸਵਾਲ ਇਹੀ ਕਰਦੇ ਆ। ਉਹ ਮੈਂ ਤਾਂ ਇਹ ਸ਼ੁਰੂ ਥੋੜ੍ਹਾ ਜਿਹਾ ਮਾਹੌਲ ਨੂੰ ਹਲਕਾ ਬਣਾਉਣ ਨੂੰ ਇਹ ਕਹਿ ਦਿੰਦਾ ਹੁੰਦਾ ਕਿ ਭਾਈ ਬੰਦਿਆਂ ਦੀਆਂ ਕਰਤੂਤਾਂ ਵੇਖ ਕੇ ਬਾਂਦਰ ਆਂਹਦੇ ਅਸੀਂ ਨਹੀਂ ਬੰਦੇ ਬਣਨਾ, ਅਸੀਂ ਤਾਂ ਇਹੀ ਠੀਕ ਆ। ਤੇ ਉਹ ਚਲੋ ਇਹਦੇ ਵਿੱਚ ਡੀਲ ਕੀਤਾ ਹੈ, ਉਹਦਾ ਫਿਰ ਬਾਕੀ ਬਾਅਦ ਦੇ ਵਿੱਚ ਜਵਾਬ ਦੇਈਦਾ। ਇਹ ਬਹੁਤ ਮਹੱਤਵਪੂਰਨ ਵਿਸ਼ੇ ਆ। ਤੇ ਪਰ ਮੈਨੂੰ ਲੱਗਿਆ ਵੀ ਜਿਹੜਾ ਕਿਤਾਬ ਦਾ ਨਾਂ ਹੈ ਵਿਗਿਆਨ ਅਤੇ ਵਿਗਿਆਨਕ ਨਜ਼ਰੀਆ, ਵਿਗਿਆਨਕ ਨਜ਼ਰੀਏ ਬਾਰੇ ਜਿਹੜਾ ਹੈਗਾ ਇਹਦੇ ਵਿੱਚ ਤੇ ਵਿਗਿਆਨਕ ਵਿਧੀ ਬਾਰੇ, ਇਹ ਦੋ ਲੇਖ ਜ਼ਰੂਰ ਚਾਹੀਦੇ ਸੀ। ਵਿਗਿਆਨਕ ਨਜ਼ਰੀਆ ਜਿਹੜਾ ਇਕੱਲਾ ਉਹ ਵਿਗਿਆਨ ਦੇ ਖੇਤਰ 'ਚ ਨਹੀਂ ਹੁੰਦਾ, ਸਮਾਜ ਦੇ ਖੇਤਰ ਵਿੱਚ ਵੀ ਅਸੀਂ ਉਹਨੂੰ ਲਾਗੂ ਕਰਨਾ ਹੁੰਦਾ। ਵਿਗਿਆਨਕ ਵਿਧੀ ਦੇ ਜਿਹੜੇ ਪੰਜ ਸਟੈਪ ਆ, ਪਹਿਲਾਂ ਆਬਜ਼ਰਵੇਸ਼ਨ, ਅਸੀਂ ਆਬਜ਼ਰਵ ਕਰਦੇ ਹਾਂ, ਫਿਰ ਐਕਸਪੈਰੀਮੈਂਟੇਸ਼ਨ ਕਰਦੇ ਹਾਂ, ਫਿਰ ਉਹਦੇ ਤੋਂ ਹਾਈਪੋਥੇਸਿਸ ਬਣਾਉਣੇ ਆ, ਹੈ ਨਾ, ਫਿਰ ਉਹਨੂੰ ਪਰਖਦੇ ਹਾਂ, ਉਸ ਨੂੰ ਵੀ ਇਹ ਸਹੀ ਆ, ਫਿਰ ਉਹ ਸਿਧਾਂਤ ਬਣਦਾ। ਤੇ ਜਿਹਨੂੰ ਇੱਕ ਹੋਰ ਪੋਲੀਟੀਕਲ ਭਾਸ਼ਾ ਦੇ ਵਿੱਚ ਸਾਡੇ ਉਹ ਵੀ ਕਿਹਾ ਜਾਂਦਾ, ਸਿਧਾਂਤ ਤੋਂ ਅਮਲ ਤੇ ਅਮਲ ਤੋਂ ਸਿਧਾਂਤ। ਇਹ ਵੀ ਇੱਕ ਵਿਗਿਆਨ ਨੂੰ, ਉਸੇ ਵਿਗਿਆਨਕ ਵਿਧੀ ਨੂੰ ਹੀ ਸਿੰਪਲੀਫਾਈ, ਮਤਲਬ ਹੋਰ ਸੰਦਰਭ ਦੇ ਵਿੱਚ ਕੀਤਾ ਹੋਇਆ। ਮੈਨੂੰ ਲੱਗਦਾ ਵੀ ਇਹ ਕਿਤਾਬ ਦਾ ਜਿਵੇਂ ਨਾਂ ਸੀਗਾ ਤੇ ਇਹਦੇ ਵਿੱਚ ਇਹ ਦੋ ਲੇਖ, ਵਿਗਿਆਨਕ ਨਜ਼ਰੀਆ ਕੀ ਆ ਤੇ ਉਹਨੂੰ ਕਿਵੇਂ ਸਾਡੇ ਸਮਾਜ ਦੇ ਹਰ ਖੇਤਰ ਵਿੱਚ ਲਾਗੂ ਕਰਨ ਦੀ ਲੋੜ ਆ, ਸਾਡੇ ਮਤਲਬ ਸਮਾਜਿਕ ਮਸਲਿਆਂ ਨੂੰ ਸਮਝਣ ਦੇ ਲਈ ਵੀ, ਰਾਜਨੀਤੀ ਨੂੰ ਵੀ ਸਮਝਣ ਦੇ ਲਈ, ਤੇ ਇੱਕ ਵਿਗਿਆਨਕ ਵਿਧੀ ਕੀ ਹੁੰਦੀ ਆ, ਇਹ ਵਿੱਚ ਜਿਹੜੀ ਹੈਗੀ ਆ ਦੇਣ ਦੀ ਲੋੜ ਸੀ। ਕਿਤਾਬਾਂ ਤੁਸੀਂ ਬਹੁਤਿਆਂ ਨੇ ਪੜ੍ਹੀਆਂ ਹੋਣੀਆਂ, ਜਿਨ੍ਹਾਂ ਨਹੀਂ ਪੜ੍ਹੀਆਂ ਉਹ ਪੜ੍ਹਨੀ ਵੀ ਚਾਹੀਦੀ ਆ ਇਹ। ਤੇ ਇਹਦੇ ਵਿੱਚ ਪ੍ਰੂਫ ਰੀਡਿੰਗ ਦੀਆਂ ਬਹੁਤ ਗਲਤੀਆਂ, ਜਿਨ੍ਹਾਂ ਦੀ ਵੀ ਇਹਨਾਂ ਨੇ ਡਿਊਟੀ ਲਾਈ ਆ, ਉਹਨੂੰ ਘੱਟੋ ਘੱਟ ਬਿੰਦੀ ਦਾ ਨਹੀਂ ਜ਼ਰੂਰ ਪਤਾ ਸੀਗਾ। ਉਹ ਤਾਂ ਚਲੋ ਬਿੰਦੀਆਂ ਜਿਹੜੀਆਂ ਨਾ ਉਹ ਸਿੰਪਲ ਤਾਂ ਚੱਲ ਆਪਾਂ ਨੂੰ ਪਤਾ ਵੀ ਜਿੱਥੇ ਬਹੁ ਵਚਨ ਬਣਦਾ ਕੰਨੇ ਨਾਲ ਬਿੰਦੀ ਲੱਗ ਜਾਂਦੀ ਆ, ਨਾ ਲੱਗੇ ਤਾਂ ਵੀ ਆਪਾਂ ਨੂੰ ਅਰਥ ਸਮਝ ਆ ਜਾਂਦੇ ਆ। ਪਰ ਬਿੰਦੀ ਜੇ ਏਡੀ ਛੋਟੀ ਜਿਹੀ ਨਹੀਂ ਹੁੰਦੀ ਗੀ। ਗਲਤੀਆਂ ਤਾਂ ਹੋਰ ਵੀ ਆ, ਪਰ ਬਿੰਦੀਆਂ ਦੀਆਂ ਬਾਹਲੀਆਂ। ਪਰ ਉਹ ਕਈ ਵਾਰੀ ਐਂ ਹੋ ਜਾਂਦਾ ਵੀ ਜਿਵੇਂ ਇਹਨਾਂ ਦੇ ਇੱਕ ਹੈਗਾ ਆਰਟੀਕਲ ਆ, ਉਹਦੇ 'ਚ ਧਰਤੀ ਦੀਆਂ ਜਿਹੜੀਆਂ ਤਿੰਨ ਤਹਿ ਆ ਨਾ, ਕੋਰ, ਮੈਂਟਲ ਤੇ ਕਰਸਟ, ਅਰਥ ਕਰਸਟ, ਉਹਦਾ ਜ਼ਿਕਰ ਆ। ਉਹ ਮੈਂਟਲ ਦੇ ਉੱਤੇ ਬਿੰਦੀ ਨਹੀਂ ਲਾਈ, ਉਹ ਮੈਟਲ ਬਣ ਗਿਆ। ਹੁਣ ਮੈਟਲ ਜਿਹੜੀ ਆ ਧਾਤੂ ਹੋ ਗਈ ਹੈ ਨਾ, ਧਾਤ। ਤੇ ਸੋ ਇਹ ਅਰਥ ਬਹੁਤ ਬਦਲ ਜਾਂਦੇ ਆ। ਇਹ ਥੋੜ੍ਹੀ ਜਿਹੀ ਜਦੋਂ ਵੀ ਅਗਲਾ ਐਡੀਸ਼ਨ ਛਾਪਣ ਤੇ ਕੁਛ ਮੈਂ ਵੀ ਇਹਨਾਂ ਦੀ ਮਦਦ ਕਰ ਦੂੰ। ਮੈਂ ਪੜ੍ਹਦਿਆਂ ਪੜ੍ਹਦਿਆਂ ਵੀ ਕਾਫੀ ਇਹਨਾਂ ਨੂੰ ਨੋਟ ਕੀਤੀਆਂ, ਕੁਛ ਇੱਕ ਦੋ ਹੋਰ ਵੀ ਆ ਗੱਲਾਂ, ਚਲੋ ਉਹ ਇਹਨਾਂ ਨਾਲ ਮੈਂ ਵੈਸੇ ਸਾਂਝੀਆਂ ਕਰ ਲਓ। ਤੇ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਆ ਕਮੀ ਆ। ਇੱਕ ਸਿੱਧਾ ਹੀ ਵੀ ਉਹ ਜਿਹੜਾ ਹੈਗਾ ਕਿਤਾਬ ਦੇ ਵਿੱਚ ਉਹ ਲਲਕਾਰ ਦੇ ਫਲਾਨੇ ਅੰਕ ਦੇ ਵਿੱਚੋਂ ਆ, ਇਹ ਵੀ ਕਿਤਾਬ ਦੇ ਵਿੱਚ ਨਹੀਂ, ਕਿਤਾਬ 10 ਸਾਲਾਂ ਬਾਅਦ ਕੋਈ ਹੋਰ ਪੜ੍ਹਦਾ ਹੈ ਨਾ, ਤੇ ਉਹ ਚਾਹੇ ਲਲਕਾਰ ਦੀ ਮਸ਼ਹੂਰੀ ਹੈ, ਕੱਢ ਪੇਜ ਲਾ ਕੇ ਕਰ ਦਿਓ, ਉਹ ਹਰੇਕ ਲੇਖ ਤੇ ਨਹੀਂ ਆਉਣ ਲੇਖ ਤੇ ਵੀ ਇਹ ਫਲਾਨੇ ਅੰਕ ਸੀ, ਉਹ ਕਿਤਾਬ 'ਚ ਚੰਗਾ ਨਹੀਂ ਲੱਗਦਾ ਹੈਗਾ। ਇਹ ਤਾਂ ਸੀ, ਚਲੋ ਇਹ ਮਤਲਬ ਵੀ ਇਹਨਾਂ ਨੂੰ ਬਹੁਤ ਵਧੀਆ ਉੱਦਮ ਹੈਗਾ ਤੇ ਮੈਨੂੰ ਲੱਗਦਾ ਕਿ ਬਹੁਤ ਵਿਸ਼ਾ ਵਿਗਿਆਨੀਆਂ ਦੀਆਂ ਜੀਵਨੀਆਂ ਸਾਡੇ ਲਈ ਬਹੁਤ ਪ੍ਰੇਰਨਾਦਾਇਕ ਆ, ਉਹਨਾਂ ਤੇ ਲਿਖਣਾ ਚਾਹੀਦਾ ਹੈ। ਮੈਂ ਇਕੱਲਾ ਇਹਨਾਂ ਨੂੰ ਨਹੀਂ ਕਹਿੰਦਾ, ਤੁਹਾਡੇ ਚੋਂ ਵੀ ਜਿਹੜੇ ਵਿਗਿਆਨ ਨਾਲ, ਮੈਨੂੰ ਨਹੀਂ ਪਤਾ ਕਿੰਨੇ ਕੁ ਵਿਦਿਆਰਥੀ ਇੱਥੇ ਵਿਗਿਆਨਕ ਸਟਰੀਮ ਨਾਲ ਸੰਬੰਧਿਤ ਆ, ਨਹੀਂ ਵੀ ਤਾਂ ਵੀ ਲਿਖ ਸਕਦੇ ਆ ਘੱਟੋ ਘੱਟ ਜੀਵਨੀਆਂ ਵਗੈਰਾ। ਪੰਜਾਬੀ 'ਚ ਬਹੁਤ ਲੋੜ ਆ। ਅਸੀਂ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਹਾਂ ਸਕੂਲਾਂ ਦੇ ਵਿੱਚ ਲਿਜਾਣ ਦਾ, ਉਸ ਉਮਰ 'ਚ ਹੀ ਪੜ੍ਹਨ ਦੀ ਰੁਚੀ ਬਣਦੀ ਆ, ਪਰ ਸਾਡੇ ਕੋਲੇ ਉਸ ਤਰ੍ਹਾਂ ਦੀਆਂ ਛੋਟੀਆਂ ਕਿਤਾਬਾਂ ਜਾਣਕਾਰੀ ਦੇਣ ਵਾਲੀਆਂ ਵਿਗਿਆਨੀਆਂ ਦੀਆਂ ਜੀਵਨੀਆਂ ਪ੍ਰੇਰਨਾਦਾਇਕ, ਕੋਈ ਹੋਰ ਸੀਗਾ ਪਹਿਲੇ ਸਮਿਆਂ ਦੇ ਵਿੱਚ, ਉਹ ਹੁਣ ਮਿਲਦੀਆਂ ਨਹੀਂ ਗੀਆਂ। ਕਿਸੇ ਸਮੇਂ ਪਹੀਏ ਦੀ ਕਹਾਣੀ, ਮਾਚਸ ਦੀ ਕਹਾਣੀ ਤੇ ਇਸ ਤਰ੍ਹਾਂ ਦੀਆਂ ਕਿਤਾਬਾਂ ਛੋਟੀਆਂ ਛੋਟੀਆਂ ਹੁੰਦੀਆਂ ਸੀਗੀਆਂ। ਇਸ ਤਰ੍ਹਾਂ ਦੀਆਂ ਹੁਣ ਬਹੁਤ ਲੋੜ ਆ। ਤੇ ਮੈਂ ਤਾਂ ਤੁਹਾਥੋਂ ਵੀ ਇਹ ਆਸ ਕਰੂੰਗਾ, ਹੋਰਾਂ ਤੋਂ ਵੀ ਤੇ ਇਹਨਾਂ ਤੋਂ ਵੀ, ਵੀ ਇਸ ਪਾਸੇ ਥੋੜ੍ਹਾ ਜਿਹਾ ਵੱਧ ਜ਼ੋਰ ਦੇਣ ਦੀ ਲੋੜ ਆ। ਕੋਈ ਸਮਾਂ ਸੀਗਾ, ਸ਼ਾਇਦ ਤੁਹਾਨੂੰ ਇਹ ਨਾ ਪਤਾ ਹੋਵੇ, ਰੁਚੀ ਰਾਮ ਸਾਹਨੀ, ਜਿਹੜੇ ਕਿ ਵਿਗਿਆਨੀ ਬੀਰਬਲ ਸਾਹਨੀ ਦੇ ਪਿਤਾ ਸੀ, ਉਹ ਲੈਕਚਰ ਦਿੰਦੇ ਹੁੰਦੇ ਸੀਗੇ ਵਿਗਿਆਨ ਦੇ ਵਿਸ਼ਿਆਂ ਤੇ, ਆਹ ਜਾਣਕਾਰੀ ਦੇਣ ਵਾਲਿਆਂ ਤੇ। ਤੇ ਸਗੋਂ ਹੁਣ ਇਹ ਲਹਿਰ ਠੰਡੀ ਹੋ ਗਈ। ਉਦੋਂ ਉਹਨਾਂ ਦਾ ਲੈਕਚਰ ਸੁਣਨ ਲਈ, ਉਦੋਂ ਚੁਆਨੀ ਹੁੰਦੀ ਸੀ, 25 ਪੈਸੇ ਜਿਹਨੂੰ ਕਹਿੰਦੇ ਆ, 25 ਪੈਸੇ ਟਿਕਟ ਲਾ ਕੇ ਲੋਕ ਸੁਣਨ ਆਉਂਦੇ ਸੀਗੇ। ਤੇ ਉਸ ਤਰ੍ਹਾਂ ਦੇ ਜਿਹੜੀ ਹੈਗੀ ਆ ਮੂਵਮੈਂਟ ਫੇਰ ਖੜ੍ਹੀ ਕਰਨ ਦੀ ਲੋੜ ਆ। ਯੂਰਪ ਨੇ ਜਿਹੜਾ ਹੈਗਾ ਐਨਲਾਈਟਨਮੈਂਟ ਦੇ ਦੌਰ ਵਿੱਚ ਇਸੇ ਤਰ੍ਹਾਂ ਹੀ ਮੰਨ ਲਓ ਲੈਕਚਰ ਤੇ ਕਿਤਾਬਾਂ ਤੇ ਇਹ ਸਾਰਾ ਕੁਛ ਕੀਤਾ ਸੀਗਾ। ਜੋ ਤੁਸੀਂ ਡਾਰਵਿਨ ਦੀ ਜੀਵਨੀ ਪੜ੍ਹੋਗੇ ਤਾਂ ਜਿੱਦੇ ਉਹਦੀ ਜਿਹੜੀ ਓਰੀਜਨ ਆਫ ਸਪੀਸੀਜ਼ ਆ, ਪਹਿਲੇ ਦਿਨ ਹੀ ਉਹਦੀ 1200 ਕਿਤਾਬ ਛਾਪੀ ਸੀ, ਪਹਿਲੇ ਦਿਨ ਹੀ ਵਿਕ ਗਈ ਸੀ। ਤੇ ਉਦੋਂ ਕੁਛ ਦਿਨਾਂ ਬਾਅਦ ਗੋਸ਼ਟੀ ਕੀਤੀ ਸੀ, ਹਾਲ ਕਹਿੰਦੇ ਨੱਕੋ ਨੱਕ ਫੁੱਲ ਸੀ ਉਹਦੇ ਤੇ, ਜਿੱਥੇ ਉਹ ਪਾਦਰੀ ਵਿਲਬਰਫੋਰਸ ਤੇ ਇਹਨਾਂ ਦੀ ਬਹਿਸ ਹੋਈ ਆ, ਜਿਹਨੂੰ ਉਹਨੇ ਹਕਸਲੇ ਦਾ ਫਰੈਂਡ ਸੀਗਾ ਆਪਣੇ ਡਾਰਵਿਨ ਦਾ, ਉਹਨੇ ਡਿਫੈਂਡ ਕੀਤਾ। ਤੇ ਉਹ ਜਦੋਂ ਪਾਦਰੀ ਵਿਲਬਰਫੋਰਸ ਉੱਥੇ ਗਲਤ ਹੁੰਦਾ ਗਿਆ ਤਾਂ ਉੱਥੇ ਲੇਡੀ ਯਾਨੀ ਉਹਦੀਆਂ ਧਾਰਮਿਕ ਭਾਵਨਾਵਾਂ ਇੰਨੀਆਂ ਹਰਟ ਹੋ ਗਈਆਂ ਕਿ ਉਹਦਾ ਨਾਂ ਨਹੀਂ ਮੈਨੂੰ ਯਾਦ ਆ ਰਿਹਾ, ਵੀ ਉੱਥੋਂ ਦੀ ਬਹੁਤ ਉਹ ਕੋਈ ਮਾਨ ਤਾਣ ਵਾਲੀ ਲੇਡੀ ਸੀ, ਉਹ ਬੇਹੋਸ਼ ਹੋ ਗਈ ਵੀ ਇਹ ਤਾਂ ਬਾਈਬਲ ਹੀ ਸਾਰੀ ਗਲਤ ਹੋਈ ਜਾਂਦੀ ਹੈ। ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਗੋਸ਼ਟੀਆਂ, ਕਿਤਾਬਾਂ, ਇਹਦੀ ਸਾਨੂੰ ਲੋੜ ਆ। ਆਖਰ ਦੇ ਵਿੱਚ ਮੈਂ ਇੱਕ ਗੱਲ ਜਿਹੜੀ ਸ਼ਾਇਦ ਪ੍ਰਬੰਧਕਾਂ ਨੂੰ ਬਾਹਲੀ ਚੰਗੀ ਵੀ ਨਾ ਲੱਗੇ, ਪਰ ਉਹ ਮੈਂ ਕਰਨੀ ਚਾਹੂੰਗਾ। ਉਹ ਹੈਗਾ ਹੈ, ਕਿਉਂਕਿ ਇਹਦੇ ਵਿੱਚ ਵੀ ਜ਼ਿਕਰ ਆਉਂਦਾ ਵਾਰ-ਵਾਰ, ਇਹ ਗਰੁੱਪ ਵੀ ਲਲਕਾਰ ਬਾਈ ਦਾ ਹੈਗਾ, ਹੈ ਨਾ? ਤੇ ਲਲਕਾਰ ਦੇ ਨਾ ਤਾਜ਼ਾ ਅੰਕ 'ਚ ਵਿਗਿਆਨ ਬਾਰੇ ਇੱਕ ਲੇਖ ਆ, ਕਲਚਰ ਰੈਵੋਲੂਸ਼ਨ ਦੇ ਬਾਰੇ। ਉਹਦੇ 'ਚ ਇੱਕ ਲਾਈਨ ਮੈਂ ਪੜ੍ਹੀ ਕਿ ਵਿਗਿਆਨ ਅਤੇ ਤਕਨਾਲੋਜੀ ਨੂੰ ਪ੍ਰੋਲੇਟਾਰੀ ਦੀ ਤਾਨਾਸ਼ਾਹੀ ਦੇ ਹੇਠ ਨਹੀਂ ਹੋਣਾ ਚਾਹੀਦਾ। ਇਹ ਬਕਵਾਸ ਕਰਨ ਵਾਲਿਆਂ ਦੇ ਹਮਾਇਤੀ ਜਿਹੜੇ ਆ, ਉਹ ਮਤਲਬ ਉਹਨਾਂ ਨੂੰ ਐਂ ਜੇ ਲਿਖਿਆ ਹੋਇਆ ਹੈ। ਇਹ ਬਕਵਾਸ ਕਰਨ ਵਾਲਿਆਂ ਦਾ ਮੈਂ ਵੀ ਥੋੜ੍ਹਾ ਜਿਹਾ ਹਮਾਇਤੀ ਹਾਂ। ਮੈਨੂੰ ਲੱਗਦਾ ਕਿ ਜਿਹੜਾ ਇਹ ਕਹਿਣਾ ਵਿਗਿਆਨ ਜਮਾਂ ਤੁਸੀਂ ਤਾਨਾਸ਼ਾਹੀ ਦੇ, ਚਲੋ ਕੋਈ ਸਾਡੀ ਪੋਲੀਟੀਕਲ ਲਾਈਨ ਹੋ ਸਕਦੀ ਆ, ਮੈਨੂੰ ਲੱਗਦਾ ਕਿ ਦੋਵਾਂ ਦੇ ਵਿੱਚ, ਵਿਗਿਆਨ ਤੇ ਸਿਆਸਤ ਦੇ ਵਿੱਚ ਜਿਹੜਾ ਡਾਇਲੈਕਟੀਕਲ ਰਿਲੇਸ਼ਨ ਹੋਣਾ ਚਾਹੀਦਾ, ਦਵੰਦਵਾਦੀ ਰਿਲੇਸ਼ਨ ਹੋਣਾ ਚਾਹੀਦਾ। ਉੱਥੋਂ ਤੁਸੀਂ ਜਿਵੇਂ ਵਿਗਿਆਨ ਦੇ ਵਿੱਚ ਕੁਛ ਨਵਾਂ ਆਉਂਦਾ ਹੈ ਤਾਂ ਉਹਦੇ ਨਾਲ ਤੁਸੀਂ ਆਪਦੀਆਂ ਉਹ ਵੀ ਜਿਹੜੀ ਹੈਗੀ ਆ ਸਿਆਸਤ, ਉਹਨੂੰ ਵੀ ਤਬਦੀਲ ਕਰ ਸਕਦੇ ਆ, ਸਿਆਸਤ ਵੀ ਵਿਗਿਆਨ ਨੂੰ ਕਰੇ। ਨਹੀਂ ਤਾਂ ਕੀ ਹੋਊਗਾ ਕਿ ਉਹ ਜਿਵੇਂ ਕਹਿੰਦੇ ਸੀਗੇ ਵੀ ਹਰੇਕ ਚੀਜ਼ ਬਾਈਬਲ ਦੇ ਜਿਹੜੇ ਨਹੀਂ ਅਨੁਸਾਰ ਉਹ ਗਲਤ ਆ, ਇਹ ਹੁੰਦਾ ਰਿਹਾ ਹੈ, ਇੱਧਰ ਵੀ ਹੁੰਦਾ ਰਿਹਾ। ਲਾਈਸੈਂਕੋ ਸੀਗਾ ਰਸ਼ੀਆ ਦਾ ਇੱਕ ਵਿਗਿਆਨੀ ਕਹਿ ਲਓ, ਵਿਗਿਆਨੀ ਨਹੀਂ ਸੀਗਾ ਉਹ ਅਸਲ ਦੇ ਵਿੱਚ, ਉਹਨੇ ਸਾਰਾ ਮਤਲਬ ਸੀ ਤਾਂ ਚਲੋ ਵਿਗਿਆਨੀ ਉਹ ਸਟਾਲਨ ਦੇ ਸਮੇਂ ਦੇ ਵਿੱਚ, ਉਹਨੇ ਬਹੁਤ ਨੁਕਸਾਨ ਕੀਤਾ ਇਹ, ਕਿਉਂਕਿ ਉਹਨੇ ਸਿਰਫ ਵਿਗਿਆਨ ਨੂੰ ਉਸ ਲਾਈਨ ਦੇ ਅਨੁਸਾਰ ਲਿਆਉਂਦਿਆਂ ਕਈ ਗਲਤ ਧਾਰਨਾਵਾਂ ਜਿਹੜੀਆਂ ਹੈਗੀਆਂ ਸਥਾਪਿਤ ਕਰਤੀਆਂ। ਵਿਗਿਆਨ ਦੇ ਵਿੱਚ ਤਾਂ ਸਾਨੂੰ, ਕਿਉਂਕਿ ਅਸੀਂ ਸਮਝਦੇ ਹਾਂ ਕਿ ਸਮਾਜ ਦਾ ਵੀ ਇੱਕ ਵਿਗਿਆਨ ਆ, ਰਾਜਨੀਤੀ ਦਾ ਵਿਗਿਆਨ ਆ, ਸਮਾਜਿਕ ਵਿਕਾਸ ਦਾ ਵਿਗਿਆਨ ਆ, ਇਹ ਸਾਰਿਆਂ ਨੂੰ ਆਲਵੇਜ਼ ਜਿਹੜਾ ਹੈਗਾ ਸਾਨੂੰ ਡਾਇਲੈਕਟੀਕਲ ਰਿਲੇਸ਼ਨ ਦੇ ਵਿੱਚ ਜਿਹੜਾ ਹੈਗਾ ਹੋਣਾ ਚਾਹੀਦਾ, ਇੱਕ ਦੂਜੇ ਤੋਂ ਸਿੱਖਦੇ ਰਹਿਣਾ ਚਾਹੀਦਾ ਹੈਗਾ। ਤੇ ਮੈਂ ਤਾਂ ਸੁਝਾਅ ਹੀ ਦੇਣਾ ਸੀ, ਗੱਲ ਤੁਹਾਨੂੰ ਚੰਗੀ ਲੱਗੇ ਜਾਂ ਨਾ ਲੱਗੇ, ਚਲੋ ਇਹ ਵੱਖਰੀ ਗੱਲ ਆ। ਚਲੋ ਬਾਕੀ ਜਿਹੜਾ ਹੈਗਾ ਇਹ ਉੱਦਮ ਤੁਹਾਡਾ ਬਹੁਤ ਵਧੀਆ, ਯੋਧਾ ਸਿੰਘ ਦਾ ਵੀ ਬਹੁਤ, ਇਹ ਕਿਤਾਬਾਂ ਬਹੁਤ ਯਾਨੀ ਸਿੰਪਲ ਲੈਂਗੁਏਜ 'ਚ ਲਿਖੀਆਂ, ਜਿੰਨਾ ਕੁ ਸਮਝਣ ਦੇ ਵਿੱਚ ਸਮੱਸਿਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ ਵੀ ਇਸ ਕਰਕੇ ਆਉਂਦੀ ਹੁੰਦੀ ਆ। ਉਹਨੂੰ ਥੋੜ੍ਹਾ ਜਿਹਾ ਸਾਨੂੰ ਵੱਧ ਮਤਲਬ ਉਹਦੇ ਬਾਰੇ ਹੋਰ ਆਸੇ ਪਾਸਿਓਂ ਉਹ ਟਰਮਾਂ ਬਾਰੇ ਜਾਂ ਹੋਰ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ। ਤੇ ਇਸ ਜਿਹੜੀ ਹੈਗੀ ਆ ਗਿਆਨ ਪ੍ਰਸਾਰ ਦੀ ਲਹਿਰ ਕਹਿ ਲਓ ਜਾਂ ਗਿਆਨ ਪ੍ਰਸਾਰ ਦਾ ਇਹ ਵਿਗਿਆਨਕ ਸੋਚ ਦਾ ਪ੍ਰਸਾਰ, ਇਹਦੇ ਲਈ ਸਾਨੂੰ ਸਾਰਿਆਂ ਨੂੰ ਹੋਰ ਵੱਧ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ।